ਤੁਹਾਡਾ ਅੱਠ ਲੱਖ ਰੁਪਈਆ ਵਿੱਚੋਂ ਨਿਕਲਿਆ ਅਕਾਊਂਟ ਦੇ ਵਿੱਚੋਂ, ਕੋਈ ਮੈਸੇਜ ਤਾਂ ਆਇਆ ਹੋਵੇਗਾ ਤੁਹਾਡੇ ਫੋਨ ਦੇ ਉੱਤੇ?
ਨਹੀਂ ਜੀ, ਕੋਈ ਮੈਸੇਜ ਨਹੀਂ,
ਫੋ- ਫੋਨ ਤਾਂ ਅੱਜਕੱਲ੍ਹ ਅਟੈਚ ਹੁੰਦਾ ਬਿਲਕੁਲ bank ਦੇ ਨਾਲ।
ਕਰਾਉਣੇ ਆਇਆ ਸੀ। ਪਿਛਲੇ ਸਾਲ ਹੋਈ ਵੀ ਐਂਟਰੀ, ਇਹ ਸਾਲ ਐਂਟਰੀ ਕਰਾਉਣ ਆਇਆ ਤਾਂ ਤਾਂ ਦੇਖਿਆ ਉਹਨਾਂ ਨੇ, ਕਹਿੰਦੇ ਵੀ ਇਹ ਥੋੜਾ ਅੱਠ ਲੱਖ ਹੈ ਨਹੀਂ ਵਿੱਚ।
ਹੂੰ ਹੂੰ ਬਾਪੂ ਜੀ, ਤੁਹਾਡੇ ਕਿੰਨੇ ਪੈਸੇ ਸੀ, ਕਿੰਨੇ ਤੁਹਾਡੇ ਹੇਰ ਫੇਰ ਹੋਈ ਹੈ bank ਦੇ ਵਿੱਚ, ਅੱਜ ਤੁਸੀਂ ਪਹੁੰਚੇ ਹੋ?
ਸਾਡਾ ਡੇਢ ਕੁ ਕਰੋੜ ਰੁਪਈਆ ਇਹਦੇ ਵਿੱਚ।
ਡੇਢ ਕਰੋੜ ਰੁਪਈਆ? ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਸਾਡਾ ਤੁਸੀਂ ਅੱਜ ਐਂਟਰੀ ਕਰਾਉਣ ਆਏ, ਤੁਹਾਨੂੰ ਦੱਸਿਆ ਕਿਹਨੇ ਕਿ ਤੁਹਾਡਾ ਭਾਈ ਡੇਢ ਕਰੋੜ ਰੁਪਈਆ ਹੈ ਨਹੀਂ ਵਿੱਚ?
ਅਸੀਂ ਐਂਟਰੀ ਕਰਾ ਆਪਣੇ ਮੈਨੇਜਰ ਸਾਹਿਬ ਬਦਲ ਕੇ ਆਏ ਜੀ, ਉਹਨਾਂ ਨੇ ਦੇਖਿਆ ਜੀ।
ਮੁਲਾਜ਼ਮ ਵੀ ਬਾਹਰ ਆ ਰਹੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਰ, ਜਿਹੜਾ ਇਹ ਮਾਮਲਾ ਹੈ, ਕੁਝ ਗ੍ਰਾਹਕ ਬਾਹਰ ਆਏ ਨੇ ਤਾਂ ਇਹ ਦੱਸ ਰਿਹਾ ਕਿ ਸਾਡਾ ਬਹੁਤ ਪੈਸਾ ਜਿਹੜਾ ਹੇਰ ਫੇਰ ਹੋ ਗਿਆ, ਸਾਡੇ bank ਵਿੱਚੋਂ ਅੱਠ ਲੱਖ ਚਾਲੀ ਹਜ਼ਾਰ ਸੀ, ਇਕੱਲਾ ਚਾਲੀ ਹਜ਼ਾਰ ਰਹਿ ਗਿਆ। ਮਾਮਲਾ ਪਤਾ ਲੱਗਿਆ ਤੁਸੀਂ ਐਮਡੀ ਸਾਹਿਬ ਕੋਲ ਚੱਲੇ ਹੋ?
ਹਾਂਜੀ, ਦੋ ਫੇਸ ਐਮਡੀ ਸਾਹਿਬ ਕੋਲੇ ਜਾ ਰਹੇ।
ਕਿੰਨੇ ਗ੍ਰਾਹਕਾਂ ਦਾ ਲੱਗਦਾ ਕਿ ਹੇਰ ਫੇਰ ਹੋਇਆ ਹੋਵੇ? ਕੁਝ ਕੀਤਾ ਤੁਸੀਂ ਚੈੱਕ? ਦੱਸ ਰਹੇ ਨੇ ਕਿ ਮੈਸੇਜ ਵੀ ਨਹੀਂ ਕੋਈ ਆਇਆ ਫੋਨ ਦੇ ਉੱਤੇ, ਸਾਨੂੰ ਪਤਾ ਵੀ ਨਹੀਂ ਲੱਗਿਆ। ਕੁਝ ਬੰਦਿਆਂ ਦੀ ਐਂਟਰੀ ਵੀ ਹੋ ਗਈ ਪਰ ਖਾਤੇ 'ਚ ਪੈਸੇ ਨਹੀਂ। ਇਨਸਾਨ ਮਿਹਨਤ ਦੀ ਕਮਾਈ ਕਮਾਉਂਦਾ ਹੈ ਤਾਂ ਉਸ ਤੋਂ ਬਾਅਦ ਆਪਣੇ ਪੈਸੇ ਸੇਵ ਕਰਨ ਵਾਸਤੇ ਕਿਤੇ ਸੁਰੱਖਿਅਤ ਜਗ੍ਹਾ ਲੱਭਦਾ ਹੈ, ਤਾਂ ਸੁਰੱਖਿਅਤ ਜਬ- ਜਗ੍ਹਾ ਉਸ ਨੂੰ bank ਦਿਸਦਾ ਹੈ ਕਿ bank ਦੇ ਵਿੱਚ ਅਗਰ ਪੂੰਜੀ ਰੱਖਦੇ ਹਾਂ ਤਾਂ ਕਿਤੇ ਨਾ ਕਿਤੇ ਸੇਫ ਰਹੇਗੀ। ਪਰ ਪਿਛਲੇ ਦਿਨਾਂ ਦੀਆਂ ਘਟਨਾਵਾਂ ਨੇ ਕਿਤੇ ਨਾ ਕਿਤੇ ਬੈਂਕਾਂ ਤੋਂ ਭਰੋਸਾ ਉਠਾ ਦਿੱਤਾ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ bank ਮੈਨੇਜਰਾਂ ਵੱਲੋਂ, ਬੈਂਕਾਂ ਵੱਲੋਂ ਕਾਫੀ ਘਪਲੇ ਕੀਤੇ ਗਏ। ਗੱਲ ਕਰਾਂਗੇ ਬਾਂਸੇਪੁਰ ਐਕਸਿਸ bank ਦੀ ਵੀ, ਜਿੱਥੇ ਕਿ bank manager ਦੇ ਉੱਤੇ ਵੱਡੇ ਇਲਜ਼ਾਮ ਲੱਗੇ ਸੀ ਕਿ ਕਰੋੜਾਂ ਰੁਪਈਆ ਲੋਕਾਂ ਦਾ ਹੇਰਫੇਰ ਕਰ ਗਿਆ bank ਦੇ ਵਿੱਚ ਰਹਿ ਕੇ। ਉਸ ਤੋਂ ਬਾਅਦ ਨਵਾਂ ਮਾਮਲਾ newchandigarh ਦੇ ਬਲਾਕ ਮੱਝ ਦੇ ਨਜ਼ਦੀਕ ਪਿੰਡ ਸਿਆਲਬਾ ਦਾ, ਜਿੱਥੇ ਕਿ ਕੋਆਪਰੇਟਿਵ bank, ਤੁਸੀਂ ਦੇਖ ਸਕਦੇ ਹੋ ਕਿ ਸੈਂਟਰਲ ਕੋਆਪਰੇਟਿਵ bank ਹੈ, ਜਿਸ bank ਨੇ ਦੱਸਿਆ ਜਾ ਰਿਹਾ ਕਿ ਕੁਝ ਗ੍ਰਾਹਕਾਂ ਦੇ ਨਾਲ ਹੇਰਾਫੇਰੀ ਕੀਤੀ ਹੈ, ਪਰ ਕਿਸਨੇ ਕੀਤੀ ਹੈ? ਕੋਈ bank manager ਮਿਲਿਆ ਹੋਇਆ ਸੀ ਜਾਂ ਕੋਈ ਹੋਰ bank ਦੇ ਕੋਈ ਅਧਿਕਾਰੀ ਮਿਲੇ ਹੋਏ ਨੇ? ਉਹ ਪੂਰੀ ਗੱਲਬਾਤ ਕਰਾਂਗੇ। ਜਿਹੜੇ ਪੀੜਤ ਗ੍ਰਾਹਕ ਨੇ ਉਹ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕੀ ਘਟਨਾ ਹੋਈ ਹੈ, ਕਿਵੇਂ ਇਹਨਾਂ ਨੂੰ ਪਤਾ ਲੱਗਿਆ, ਕਿੰਨੇ ਕੁ ਪੈਸੇ ਇਹਨਾਂ ਦੇ ਹੇਰ ਫੇਰ bank ਦੇ ਵਿੱਚ ਹੋਏ ਨੇ। ਤਾਂ ਸਭ ਤੋਂ ਪਹਿਲਾਂ ਜੀ ਆਪਣਾ ਨਾਮ ਦੱਸ ਦਿਓ ਤੇ ਕਿਹੜਾ ਪਿੰਡ ਹੈ ਜੀ ਤੁਹਾਡਾ?
ਮੇਰਾ ਨਾਮ ਜਗਦੀਸ਼ ਸਿੰਘ ਹੈ ਜੀ, ਪਿੰਡ ਕਾਤੀ ਮਜਰਾ।
ਅੱਛਾ, ਤੁਸੀਂ bank ਦੇ ਬਾਹਰ ਖੜੇ ਹੋ, ਇਹ ਵੀ ਬਾਹਰ ਖੜੇ ਨੇ, ਕੀ ਘਟਨਾ ਵਾਪਰੀ ਤੁਹਾਡੇ ਨਾਲ ਕਿ ਜਿਹੜੀ ਤੁਸੀਂ ਅੱਜ ਇਸ ਜਗ੍ਹਾ ਦੇ ਉੱਤੇ ਪਹੁੰਚੇ ਹੋ?
ਮੈਂ ਜੀ ਅੱਜ ਕਾਪੀ ਦੀ ਐਂਟਰੀ ਕਰਾਉਣ ਆਇਆ ਸਵੇਰੇ ਅ, ਆਪਣਾ ਬਾਰਾਂ ਇੱਕ ਵਜੇ।
ਇੱਧਰ ਅੱਗੇ ਲਿਆ ਹੌਲੀ ਹੌਲੀ। ਹੂੰ
ਜਾਂ ਕਾਪੀ ਦੀ ਐਂਟਰੀ ਕਰਾਉਣ ਆਇਆ ਤਾਂ ਦੇਖਿਆ ਅ, ਇੱਥੇ ਮੈਨੇਜਰ ਸਾਹਿਬ ਨਵੇਂ ਆਏ ਆ।
ਹੂੰ
ਉਹਨਾਂ ਨੇ ਦੱਸਿਆ ਵੀ ਤੁਹਾਡੇ ਅਕਾਊਂਟ 'ਚ, ਮੇਰੇ ਅਕਾਊਂਟ 'ਚ ਅੱਠ ਲੱਖ ਚਾਲੀ ਹਜ਼ਾਰ ਰੁਪਇਆ।
ਹੂੰ
ਉਹ ਕਹਿੰਦੇ ਤੁਹਾਡੇ ਅਕਾਊਂਟ 'ਚ ਤਾਂ ਚਾਲੀ ਹਜ਼ਾਰ ਰੁਪਇਆ ਰਹਿ ਗਿਆ, ਵੀ ਅੱਠ ਲੱਖ ਹੈ ਨਹੀਂ।
ਹੂੰ
ਤਾਂ ਪ- ਪਤਾ ਕਰਿਆ ਵੀ ਕਿੱਥੇ ਹੈ, ਤਾਂ ਪੂਰੇ ਪੀੜਤ ਹੋਰ ਅ, ਲਾਗੇ ਕਿਸਾਨ ਆਉਣ ਜਿਹੜੇ ਆਲੇ ਦੁਆਲੇ ਦੇ ਇਹਦੇ, ਅ, ਹੈਗੇ ਸੰਪਰਕ 'ਚ।
ਹੂੰ ਹੂੰ ਹਾਂਜੀ।
ਉਹਨਾਂ ਨੇ ਕਈ ਬੰਦਿਆਂ ਦੇ ਖਾਤੇ, ਕਿਸੇ ਦਾ ਕੋਈ ਨਾ ਕਿਸੇ ਦਾ ਕਿੰਨਾ, ਮੇਰਾ ਅੱਠ ਲੱਖ, ਇਹਨਾਂ ਦਾ ਮਾਣਕਪੁਰ ਤੋਂ ਆਇਆ, ਇਹਨਾਂ ਦਾ ਸਵਾ ਕਰੋੜ ਦੇ ਡੇਢ ਕਰੋੜ ਹੈ ਤਿੰਨ ਕਾਪੀਆਂ ਦਾ।
ਅੱਛਾ ਅੱਛਾ।
ਤਾਂ ਹੋਰ ਕਈ ਬੰਦੇ ਉਰੇ ਬੜੇ ਆਏ, ਕਿਸੇ ਦਾ ਦਸ ਲੱਖ, ਕਿਸੇ ਦਾ ਪੰਜਾਹ ਲੱਖ, ਜਾਣੀ ਲੱਖਾਂ 'ਚ ਹੈ।
ਅਗਰ ਤੁਹਾਡਾ ਅੱਠ ਲੱਖ ਰੁਪਈਆ ਵਿੱਚੋਂ ਨਿਕਲਿਆ ਅਕਾਊਂਟ ਦੇ ਵਿੱਚੋਂ, ਕੋਈ ਮੈਸੇਜ ਤਾਂ ਆਇਆ ਹੋਵੇਗਾ ਤੁਹਾਡੇ ਫੋਨ ਦੇ ਉੱਤੇ?
ਨਹੀਂ ਜੀ, ਕੋਈ ਮੈਸੇਜ ਕੁਛ ਨਹੀਂ।
ਫੋ- ਫੋਨ ਤਾਂ ਅੱਜਕੱਲ੍ਹ ਅਟੈਚ ਹੁੰਦਾ ਬਿਲਕੁਲ bank ਦੇ ਨਾਲ।
ਹਾਂਜੀ, ਕੁਛ ਨਹੀਂ ਆਇਆ ਜੀ, ਮੈਨੂੰ ਕੋਈ ਮੈਸੇਜ ਨਹੀਂ ਆਇਆ, ਕੁਛ ਨਹੀਂ ਹੋਇਆ।
ਹਾਂ, ਤੁਸੀਂ ਐਂਟਰੀ ਕਰਾਈ ਸੀ?
ਮੈਂ ਦੇਖਿਆ ਐਂਟਰੀ ਕਰਾਉਣੇ ਆਏ ਸੀ, ਪਿਛਲੇ ਸਾਲ ਹੋਈ ਵੀ ਐਂਟਰੀ, ਇਹ ਸਾਲ ਐਂਟਰੀ ਕਰਾਉਣ ਆਇਆ ਤਾਂ ਤਾਂ ਦੇਖਿਆ ਉਹਨਾਂ ਨੇ, ਕਹਿੰਦੇ ਵੀ ਇਹ ਥੋੜਾ ਅੱਠ ਲੱਖ ਹੈ ਨਹੀਂ ਵਿੱਚ ਨਵੇਂ ਮੈਨੇਜਰ ਨੇ।
ਹੂੰ ਹੂੰ ਹੁਣ ਤੁਹਾਡੇ ਕਿਸੇ ਨਾਲ ਗੱਲਬਾਤ ਹੋਈ ਅਧਿਕਾਰੀ ਨਾਲ, ਕੀ ਭਰੋਸਾ ਦਿੱਤਾ ਇਹਨਾਂ ਨੇ?
ਅਸੀਂ ਐਮ ਅ, ਮੋਹਾਲੀ ਐਮ ਡੀ ਸਾਹਿਬ ਪਾ ਜਾ ਕੇ ਆਏ, ਉਹਨਾਂ ਨੇ ਕਿਹਾ ਵੀ ਤੁਹਾਡਾ ਇੱਕ ਇੱਕ ਰੁਪਈਆ ਦਾ ਹਿਸਾਬ ਕਰੂੰਗੇ ਅਸੀਂ, ਉਹਨਾਂ ਨੇ ਭਰੋਸਾ ਦਵਾਇਆ।
ਹਾਂ,
ਬਾਕੀ
ਕੌਣ ਹੈ ਪਿੱਛੇ ਜਿਹੜਾ ਘਪਲਾ ਕਰਨ ਵਾਲਾ, ਕੁਛ ਆਇਆ ਸਾਹਮਣੇ?
ਨਹੀਂ ਜੀ, ਹਾਲੇ ਕੋਈ ਪਤਾ ਨਹੀਂ। ਪਹਿਲਾਂ ਮੈਨੇਜਰ ਉਰੇ ਤੇ ਬਦਲੀ ਹੋ ਗਿਆ, ਹੁਣ ਸਾਨੂੰ ਉਹੀ ਤਾਂ ਜੋ ਉਰੇ ਕਰਤਾ ਧਰਤਾ ਤਾਂ ਉਸੇ ਨੂੰ ਪਤਾ ਜਿੱਥੇ ਗਏ ਆ, ਬਾਕੀ ਸਾਨੂੰ ਕੋਈ ਪਤਾ ਨਹੀਂ ਵੀ।
ਹੂੰ ਹੂੰ ਬਿਲਕੁਲ, ਤੁਸੀਂ ਨਾਲ ਹੋਰ ਵੀ ਜਿਹੜੇ ਪੀੜਤ ਗ੍ਰਾਹਕ ਨੇ ਉਹਨਾਂ ਨਾਲ ਗੱਲਬਾਤ ਕਰਾਂਗੇ। ਬਾਪੂ ਜੀ, ਤੁਹਾਡੇ ਕਿੰਨੇ ਪੈਸੇ ਸੀ, ਕਿੰਨੇ ਤੁਹਾਡੇ ਹੇਰਫੇਰ ਹੋਈ ਹੈ ਬੈਂਕ ਦੇ ਵਿੱਚ, ਅੱਜ ਤੁਸੀਂ ਪਹੁੰਚੇ ਹੋ?
ਸਾਡਾ ਡੇਢ ਕੁ ਕਰੋੜ ਰੁਪਈਏ ਦਾ ਗੇਟ ਸੀ ਜੀ।
ਡੇਢ ਕਰੋੜ ਰੁਪਇਆ?
ਹਾਂਜੀ।
ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਸਾਡਾ ਇੰਨਾ?
ਅਸੀਂ ਐਂਟਰੀ ਕਰਾਉਣਾ ਤੇ ਮੈਂ ਦੇਖਿਆ ਵੀ ਕਿੰਨਾ ਕੁ ਰਹਿ ਗਿਆ, ਕਿੰਨਾ ਕੁ ਨਹੀਂ ਰਹੇ ਜੀ।
ਤੁਸੀਂ ਵਿੱਚ ਕੋਈ ਐਂਟਰੀ ਕਰਾਈ ਹੋ ਨਹੀਂ ਮਹੀਨੇ ਮਹੀਨੇ ਬਾਅਦ?
ਇਹਨਾਂ ਕਾਪੀਆਂ ਪਰ ਕਰੀ ਹੋਈ ਜੀ ਕੱਲੀਆਂ ਕੱਲੀਆਂ, ਬਾਕੀ ਸਾਨੂੰ ਕੰਪਿਊਟਰ ਪਰ ਨਹੀਂ ਚੜਾਇਆ ਹੋਇਆ ਜੀ, ਕਾਪੀਆਂ ਪਰ ਕਰੀਆਂ ਹੋਈਆਂ।
ਹਾਂ, ਅੱਛਾ, ਕਾਪੀਆਂ ਤੇ ਐਂਟਰੀ ਹੋ ਰਹੀ ਹੈ ਪਰ ਕੰਪਿਊਟਰ ਤੇ ਨਹੀਂ ਹੋ ਰਹੀ। ਤੁਸੀਂ ਅੱਜ ਐਂਟਰੀ ਕਰਾਉਣਾ ਸੀ, ਤੁਹਾਨੂੰ ਦੱਸਿਆ ਕਿਹਨੇ ਕਿ ਤੁਹਾਡਾ ਭਾਈ ਡੇਢ ਕਰੋੜ ਰੁਪਇਆ ਹੈ ਨਹੀਂ ਵਿੱਚ?
ਆਪਣੇ ਮੈਨੇਜਰ ਸਾਹਿਬ ਬਦਲ ਕੇ ਆਏ ਜੀ, ਉਹਨਾਂ ਨੇ ਦੇਖਿਆ ਜੀ, ਉਹਨਾਂ ਨੇ ਦੱਸਿਆ।
ਹੈ ਕਿੰਨੇ ਸੀ ਟੋਟਲ ਪੈਸੇ ਤੁਹਾਡੇ?
ਹੁਣ ਇਹਦਾ ਪੱਕਾ ਖਿਆਲ ਤਾਂ ਹੈ ਨਹੀਂ, ਮੇਰੇ ਕਾਪੀਆਂ ਪਰ ਹੈ ਪਤਾ ਹੈ।
ਅੱਛਾ, ਕਿੰਨੀ ਦੇਰ ਦਾ ਖਾਤਾ ਤੁਹਾਡੇ ਇੱਥੇ?
ਖਾਤਾ ਮੇਰਾ ਬਹੁਤ ਪੁਰਾਣਾ ਜੀ।
ਹੁਣ ਤੁਸੀਂ ਜਾ ਕੇ ਆਏ ਹੋ, ਕਿਸੇ ਅਧਿਕਾਰੀ ਨਾਲ ਮਿਲਿਓ ਕਿ ਨਹੀਂ?
ਐਮ ਡੀ ਸਾਹਿਬ ਨੂੰ ਮਿਲੇ ਜੀ, ਉਹਨਾਂ ਨੇ ਕਿਹਾ ਵੀ ਕੋਈ ਨਾ, ਅਸੀਂ ਜ਼ਰੂਰ ਤੁਹਾਡੀ ਕੋਸ਼ਿਸ਼ ਕਰਾਂਗੇ ਜੀ।
ਅੱਛਾ, ਕੀ ਕਿਹਾ ਉਹਨਾਂ ਨੇ? ਜਾਂਚ ਕਰਨੀ ਸ਼ੁਰੂ ਕੀਤੀ ਹੈ ਕਿ ਉਹਨੇ ਭਰੋਸਾ ਦੇ ਕੇ ਤੋੜਤਾ ਤੁਹਾਨੂੰ?
ਨਹੀਂ।
ਹਾਂ, ਕੀਤੀ ਹੈ ਜੀ।
ਕੀਤੀ ਹੈ।
ਹਾਂਜੀ।
ਤਾਂ ਦਿਸ਼ੇ ਜਿਸ ਤਰੀਕੇ ਨਾਲ ਪਹਿਲਾਂ ਵੀ ਬਹੁਤ ਬੈਂਕਾਂ ਦੇ ਉੱਤੇ ਇਲਜ਼ਾਮ ਲੱਗੇ ਨੇ ਘਪਲੇਬਾਜ਼ੀਆਂ ਦੇ, ਬਾਂਸੇਪੁਰ ਦੀ ਗੱਲ ਕਰੀਏ, ਕਿਸਾਨਾਂ ਦਾ, ਆਮ ਲੋਕਾਂ ਗ੍ਰਾਹਕਾਂ ਦਾ ਕਰੋੜਾਂ ਰੁਪਏ ਲੈ ਕੇ ਦੱਸਿਆ ਬੈਂਕ ਮੈਨੇਜਰ ਫਰਾਰ ਹੋ ਗਏ, ਉਸ ਤੋਂ ਬਾਅਦ ਪੁਲਿਸ ਨੇ ਗ੍ਰਿਫਤਾਰ ਕੀਤਾ। ਇਸ ਮਾਮਲੇ ਦੇ ਵਿੱਚ ਕੋਈ ਆਸ ਲੱਗਦੀ ਹੈ ਕਿ ਪੈਸੇ ਵਾਪਸ ਆਉਣਗੇ ਤੁਹਾਡੇ?
ਆਸ ਲੱਗਦੀ ਹੈ ਜੀ, ਜੇ ਐਮ ਡੀ ਸਾਹਿਬ ਨੇ ਭਰੋਸਾ ਦਿਆ।
ਹੂੰ
ਅਸੀਂ ਦੇਖਦੇ ਹਾਂ ਜਿੰਨੇ ਦਿਨ ਉਹ ਉਹ ਦੱਸਦੇ ਆ, ਤਫਤੀਸ਼ ਲੱਗੇ ਉਹ ਕਰਨ, ਪੰਜ ਸੱਤ ਦਸ ਦਿਨ ਦੇਖ ਕੇ ਉਹਦੇ ਬਾਅਦ ਅਸੀਂ ਕਿਸਾਨ ਜਥੇਬੰਦੀਆਂ ਨੂੰ ਮਿਲੂਗੇ, ਜੋ ਵੀ ਅਸੀਂ ਧਰਨੇ ਲਾਉਂਗੇ ਰੋਡਾਂ ਤੇ, ਰੋਡ ਜਾਮ ਕਰੂੰਗੇ।
ਹੂੰ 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 ਜੇ ਅਗਰ ਬੈਂਕ ਨਹੀਂ ਵਾਪਸ ਕਰਦਾ?
ਸਾਡੇ ਅਸੀਂ ਜੇਕਰ ਬੈਂਕ ਨਹੀਂ ਅ, ਵਾਪਸ ਕਰਦਾ, ਅਸੀਂ ਧਰਨੇ ਲਾਉਂਗੇ।
ਹੂੰ ਤੇ ਕਿੰਨੇ ਕੁ ਲੋਕ ਲੱਗਦੇ ਕਿ ਜਿਹੜੇ ਗ੍ਰਾਹਕ ਨੇ ਉਹਨਾਂ ਦੇ ਪੈਸੇ ਹੇਰਫੇਰ ਹੋਈ, ਕਿ ਤੁਹਾਡੇ ਨਾਲ ਗੱਲਬਾਤ ਹੋਈ ਹੋਣੀ ਜਾਂ ਫਿਰ ਐਮਡੀ ਕੋਲ ਕਿੰਨੇ ਬੰਦੇ ਜਾ ਕੇ ਆਏ ਹੋ?
ਐਮ ਡੀ ਪਤਾ ਅਸੀਂ ਚਾਰ ਬੰਦੇ ਜਾ ਕੇ ਆਏ, ਬਾਕੀ ਬੰਦੇ ਸਵੇਰ ਦੇ ਉਰੇ ਬੈਠੇ ਆ, ਉਧਰ ਉੱਧਰ ਚਲੇ ਗਏ, ਅਸੀਂ ਇੱਕ ਗੱਡੀ ਲੈ ਕੇ ਜਾ ਕੇ ਆਏ।
ਹਾਂਜੀ, ਅਜੇ ਕਈ ਲੋਕਾਂ ਨੂੰ ਪਤਾ ਵੀ ਨਹੀਂ ਮੇਰੇ ਖਿਆਲ।
ਕਈ ਬੰਦਿਆਂ ਨੂੰ ਪਤਾ ਨਹੀਂ ਉਹਨਾਂ ਦੇ ਖਾਤਿਆਂ 'ਚ ਕਿੱਥੇ, ਕਈ ਬੰਦੇ ਹੁਣ ਚੈੱਕ ਕਰਾਉਣ ਆ ਰਹੇ ਆ ਆਪਣੇ ਆਪਣੇ ਖਾਤੇ।
ਹੂੰ
ਕੱਲ੍ਹ ਨੂੰ ਆ ਖਬਰ ਦੇਖ ਕੇ ਹੋਰ ਵੀ ਆਉਣੇ, ਪਤਾ ਨਹੀਂ ਕੀ ਨਿਕਲਣਾ ਉਰੇ।
ਬਿਲਕੁਲ, ਇਹ ਬਹੁਤ ਵੱਡੀ ਗੱਲ ਹੈ ਕਿ ਆਪਣੇ ਆਪਣੀ ਕਾਪੀਆਂ ਦੇ ਵਿੱਚ ਸਟੇਟਮੈਂਟ ਕਰਾਈ ਜਾਵੇ, ਜਿਸ ਤੋਂ ਬਾਅਦ ਪਤਾ ਲੱਗ ਸਕੇ ਤੁਹਾਨੂੰ ਵੀ ਕਿੰਨੇ ਕੁ ਪੈਸੇ ਤੁਹਾਡੇ ਬੈਂਕ ਦੇ ਵਿੱਚੋਂ ਨਿਕਲ ਚੁੱਕੇ ਨੇ। ਇਹਨਾਂ ਗ੍ਰਾਹਕਾਂ ਨੂੰ ਉਸ ਸਮੇਂ ਵੱਡਾ ਝਟਕਾ ਲੱਗਿਆ ਜਦੋਂ ਡੇਢ ਕਰੋੜ ਤੇ ਨਾਲ ਅੱਠ ਲੱਖ ਰੁਪਈਆ ਦੱਸਿਆ ਜਾ ਰਿਹਾ ਇੱਕ ਬੰਦੇ ਦਾ ਖਾਤੇ ਵਿੱਚੋਂ ਗਾਇਬ ਹੋ ਗਿਆ। ਉਸ ਤੋਂ ਬਾਅਦ ਨਵਾਂ ਮੈਨੇਜਰ ਇਹ ਕਹਿ ਰਿਹਾ ਕਿ ਚਾਲੀ ਹਜ਼ਾਰ ਰੁਪਏ ਤੁਹਾਡੇ ਖਾਤੇ 'ਚ ਰਹਿ ਗਿਆ, ਜਦਕਿ ਅੱਠ ਲੱਖ ਚਾਲੀ ਹਜ਼ਾਰ ਰੁਪਈਆ ਦੱਸਿਆ ਜਾ ਰਿਹਾ ਕਿ ਇਹਨਾਂ ਵੱਲੋਂ ਜਮ੍ਹਾਂ ਕਰਾਇਆ ਹੋਇਆ ਸੀ। ਤੇ ਮਾਤਾ ਜੀ ਸਾਡੇ ਨਾਲ ਨੇ। ਮਾਤਾ ਜੀ, ਕਿਹੜਾ ਪਿੰਡ ਹੈ ਤੁਹਾਡਾ?
ਮਾਨਕਪੁਰ ਜੀ।
ਮਾਨਕਪੁਰ ਹੈ। ਤੁਹਾਡਾ ਕਿੰਨਾ ਪੈਸੇ ਸੀ ਜੀ?
ਸਾਡੇ ਵੀ ਬਾਪੂ ਨੂੰ ਪਤਾ।
ਤੁਹਾਡੇ ਨਾਲ ਹੈ ਜੀ? ਅੱਛਾ,
ਤਿੰਨ ਕਾਪੀਆਂ ਸੀ।
ਤਿੰਨ ਕਾਪੀਆਂ ਦੀ।
ਤਾਂ ਕਿੰਨਾ ਕੁ ਬਾਬਾ ਬਾਪੂ ਜੀ, ਅਹ, ਕਿਉਂਕਿ ਹਰ ਬੰਦੇ ਨੂੰ ਲੋੜ ਹੁੰਦੀ ਹੈ, ਕਿਸੇ ਨੇ ਜ਼ਮੀਨ ਲੈਣੀ ਹੈ, ਅੱਗੇ ਕਿਸੇ ਨੇ ਕੋਈ ਖਰਚਾ ਹੋਰ ਵੀ ਕਰਨਾ ਹੈ, ਤਾਂ ਕਿੰਨਾ ਝਟਕਾ ਲੱਗਿਆ ਜਦੋਂ ਪਤਾ ਲੱਗਿਆ ਕਿ ਇੰਨੇ ਪੈਸੇ ਹੈ ਹੀ ਨਹੀਂ bank 'ਚ?
ਝਟਕਾ ਦੇ ਉੱਪਰ ਨੂੰ ਉਹ ਕਿੰਨਾ ਕੁ ਲੱਗ ਜੂਗਾ ਜੀ?
ਹੂੰ।
ਜਾਂ ਸਭ ਕੁਛ ਕਰ- ਤਾਂ ਜਿਹੜਾ ਜ਼ਮੀਨ ਵੇਚ ਕੇ ਪੈਸੇ ਜਮ੍ਹਾਂ ਕਰਾਏ ਤੇ ਜੀ।
ਹਾਂ, ਅੱਗੇ ਜ਼ਮੀਨ ਲੈਣੀ ਸੀ?
ਅੱਗੇ ਜ਼ਮੀਨ ਲੈਣੀ ਸੀ ਜੀ।
ਅੱਛਾ, ਕਿੰਨੀ ਦੇਰ ਹੋ ਗਈ ਜਮ੍ਹਾਂ ਕਰਾਇਆ ਨੂੰ?
ਇਹ ਕੋਈ ਸਾਲ ਡੇਢ ਸਾਲ ਹੋ ਗਿਆ ਜੀ ਵਿੱਚ ਤਾਂ।
ਅੱਛਾ, ਹੁਣ ਕਢਾਉਣੇ ਸੀ?
ਜੀ। ਹਾਂਜੀ, ਉਹ ਕਢਾਉਣੇ ਤੇ ਜੀ।
ਬਿਲਕੁਲ, ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਅ, ਵੱਡੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਤਾਂ ਸਾਡੇ ਨਾਲ ਇਲਾਕੇ ਦੀ ਨਵੀਂ ਜਥੇਬੰਦੀ ਲੋਕ ਹਿੱਤ ਮਿਸ਼ਨ ਬੀਕੇਯੂ ਦੇ ਉਹਨਾਂ ਨਾਲ ਗੱਲਬਾਤ ਕਰਾਂਗੇ। ਰਵਿੰਦਰ ਜੀ, ਜਿਸ ਤਰੀਕੇ ਨਾਲ ਤੁਹਾਡੇ ਇਲਾਕੇ ਦੇ ਵਿੱਚ ਘਟਨਾ ਵਾਪਰੀ ਹੈ, bank ਕੋਆਪਰੇਟਿਵ bank ਹੈ ਮੇਰੇ ਖਿਆਲ ਇਹ, ਤਾਂ ਇਸ ਦੇ ਵਿੱਚ ਦੱਸਿਆ ਜਾ ਰਿਹਾ ਕਈ ਗ੍ਰਾਹਕਾਂ ਦਾ ਲੱਖਾਂ ਰੁਪਈਆ bank ਵੱਲੋਂ ਜਾਂ ਕਿਸੇ ਅਧਿਕਾਰੀ ਵੱਲੋਂ ਹੇਰਫੇਰ ਕਰ ਦਿੱਤਾ, ਤਾਂ ਇਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਤੁਹਾਡੇ ਤੱਕ ਪਹੁੰਚ ਵੀ ਕੀਤੀ ਜਾਵੇ, ਕਿਵੇਂ ਦਾ ਐਕਸ਼ਨ ਹੋਏਗਾ ਅੱਗੇ ਅੱਗੇ ਇਹਨਾਂ ਦਾ ਇਨਸਾਫ ਨਹੀਂ ਹੁੰਦਾ ਤਾਂ?
ਤੇ ਜੀ ਦੇਖੋ, ਬਹੁਤ ਹੀ ਮਾੜੀ ਗੱਲ ਹੈ, ਕਿਉਂਕਿ ਆਪਣੀ ਕਮਾਈ ਬੰਦਾ ਸੁਰੱਖਿਅਤ ਕਰਨ ਲਈ ਬੈਂਕਾਂ ਵਿੱਚ ਜਾਂਦਾ, ਜੇਕਰ ਉੱਥੇ ਵੀ ਇਹ ਜਿਹੜੇ ਕਿ ਬਾੜ ਖੇਤ ਨੂੰ ਖਾਂਦੀ ਹੈ, ਜਿਨ੍ਹਾਂ ਦੇ ਕੋਲ ਸੁਰੱਖਿਅਤ ਲਈ ਰੱਖਿਆ ਏ, ਉਹੀ ਸਾਡੇ ਜਿਹੜੀ ਪੂੰਜੀ ਹੜੱਪ ਜਾਣ ਤਾਂ ਬੰਦਾ ਕਿਵੇਂ ਰਹੇਗਾ?
ਹੂੰ। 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 ਹੂੰ।
ਕੱਲ ਸ਼ਾਮ ਨੂੰ ਸਾਨੂੰ ਇਹ ਪਤਾ ਲੱਗਾ, ਸਾਡੇ ਲੋਕ ਹਿੱਤ ਮਿਸ਼ਨ ਬੀਕੇਯੂ ਪੰਜਾਬ, ਮੈਂ ਤਾਂ ਪੰਜਾਬ ਦੇ ਜਨਰਲ ਸੈਕਟਰੀ ਹੁੰਦੇ ਹੋਏ ਨਾਤੇ ਸਾਨੂੰ ਜਦੋਂ ਪਤਾ ਲੱਗਿਆ, ਸਾਡੀ ਆਪਸ ਵਿੱਚ ਜਥੇਬੰਦੀ ਦੀ ਵੀ ਗੱਲਬਾਤ ਹੋਈ ਹੈ।
ਹੂੰ। ਹੂੰ। ਹੂੰ।
ਅੱਜ ਅਸੀਂ ਇਹਨਾਂ ਨੂੰ ਇੱਥੇ ਬੁਲਾਇਆ, ਸਾਰੇ ਬੰਦਿਆਂ ਨਾਲ ਅਜੇ ਸੰਪਰਕ ਨਹੀਂ ਹੋ ਸਕਿਆ, ਕਿਉਂਕਿ ਜਿਵੇਂ ਕਾਦੀ ਮਾਜਰੇ ਤੋਂ ਨੌਜਵਾਨ ਹਾਜ਼ਰ ਨੇ, ਮਾਣਕਪੁਰ ਤੋਂ ਬਾਪੂ ਜੀ ਹਾਜ਼ਰ ਹੈ, ਬੂਥਗੜ੍ਹ, ਮੀਆਂਪੁਰ ਚੰਗਰ ਮਾਜਰਾ, ਕਈ ਬੰਦੇ ਸਾਡੇ ਸੰਪਰਕ ਵਿੱਚ ਆਏ ਨੇ।
ਹੂੰ। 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 ਹੂੰ।
ਤੇ ਅੱਜ ਉਹ ਇੱਥੋਂ ਇਕੱਠੇ ਹੋ ਕੇ ਜਿਹੜੇ ਮੈਂਬਰ ਹੈ ਕੋਆਪਰੇਟਿਵ ਸੁਸਾਇਟੀ ਦੇ, ਉਹਨਾਂ ਦੀ ਅਗਵਾਈ ਦੇ ਵਿੱਚ ਆਪਣਾ ਜਗਦੀਸ਼ ਸਿੰਘ ਜੀ ਦੇ ਨਾਲ ਉਹ ਐਮਡੀ ਨੂੰ ਮਿਲੇ ਨੇ, ਉਹਨੇ ਭਰੋਸਾ ਦਿੱਤਾ। ਅਸੀਂ ਹੁਣ ਦੇਖਦੇ ਹਾਂ ਕਿ ਜਾਂਚ ਸ਼ੁਰੂ ਕਰਾਵਾਂਗੇ, ਇੱਕ ਦੋ ਦਿਨ ਦੇ ਵਿੱਚ ਜਾਂਚ ਸ਼ੁਰੂ ਹੋ ਜੇਕਰ ਹੁੰਦੀ ਹੈ ਤਾਂ ਠੀਕ ਹੈ, ਨਹੀਂ ਅਸੀਂ ਆਪਣੀ ਪੂਰੀ ਜਥੇਬੰਦੀ ਵੱਲੋਂ ਧਰਨਾ ਲਗਾਵਾਂਗੇ ਮੋਹਾਲੀ ਵੀ ਦਫ਼ਤਰ ਦੇ ਅੱਗੇ ਤੇ ਪੂਰੀ ਕਾਰਵਾਈ ਦੀ ਮੰਗ ਕਰਾਂਗੇ, ਕਿਉਂਕਿ ਅਜੇ ਤਾਂ ਪੰਜ ਥੋੜੇ ਪੰਜ ਸੱਤ ਕੇਸ ਸਾਹਮਣੇ ਆਏ ਨੇ, ਉਹ ਵੀ ਲੱਖਾਂ ਕਰੋੜਾਂ ਵਿੱਚ।
ਹੂੰ। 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 ਹਾਂ, ਬਿਲਕੁਲ।
ਜਿਵੇਂ ਹੁਣ ਇਹ ਬਾਪੂ ਜੀ ਦਾ ਡੇਢ ਕਰੋੜ ਰੁਪਈਆ, ਜਿਹਦਾ ਕਰੋੜ ਡੇਢ ਕਰੋੜ ਚਲੇਗਾ, ਨਾ ਨੀਂਦ ਆਉਂਦੀ ਹੈ ਨਾ ਰੋਟੀ ਚੰਗੀ ਲੱਗਦੀ ਹੈ ਉਹਨੂੰ।
ਹੂੰ। ਹੂੰ। ਹੂੰ।
ਤਾਂ ਜਦੋਂ ਤੱਕ ਨਹੀਂ ਕੁਝ ਪਤਾ ਲੱਗਦਾ ਕਿ ਉਹਦਾ ਪੈਸਾ ਵਾਪਸ ਆਉਂਦਾ, ਉਹ ਉਸ ਨੂੰ ਕਦੋਂ ਭਰੋਸਾ ਹੋਊਗਾ?
ਹੂੰ। ਹੂੰ।
ਤੇ ਜਿਹੜਾ ਕੁਝ ਇਹ ਵਾਪਰਿਆ ਏ, ਹਜੇ ਪਰਤ ਦਰ ਪਰਤ ਖੁੱਲਣੀ ਹੈ ਵੀ ਕਿੰਨੀਆਂ ਕੁ ਕੁਝ ਹੋਰ ਇਹਦੇ ਵਿੱਚ ਠੱਗੀਆਂ ਹੀ ਕਹਾਂਗੇ।
ਅਧਿ- ਅਧਿਕਾਰੀ ਕਾਫੀ ਸ਼ਾਮਲ ਲੱਗਦੇ ਵਿੱਚ।
ਦੇਖੋ, ਘਪਲਾ ਹੋਇਆ ਇਹ ਤਾਂ ਪਤਾ ਲੱਗੇਗਾ ਉਹਦੇ ਨਾਲ ਕੌਣ ਕੌਣ ਸ਼ਾਮਲ ਸੀ।
ਹੂੰ।
ਮੈਂ ਇੱਕ ਮੰਗ ਹੋਰ ਵੀ ਕਰਾਂਗਾ, ਅਗਰ ਉਸਨੇ ਉਹਦਾ ਉਹ ਪੈਸਾ ਏ ਅੱਜ ਉਹਦੇ ਕੋਲ ਸੁਰੱਖਿਅਤ ਨਹੀਂ ਦਿਸ ਰਿਹਾ ਬੈਂਕਾਂ ਵਿੱਚ, ਜਿਹੜਾ ਉਹ ਮੈਨੇਜਰ ਸੀ, ਅੱਜ ਉਹ ਕਹਿੰਦੇ ਘਰ ਵੀ ਨਹੀਂ ਮਿਲ ਰਿਹਾ, ਉਹ ਪੈਸਾ ਉਹਨੇ ਕਿਹਨੂੰ ਟ੍ਰਾਂਸਫਰ ਕਰਿਆ, ਅੱਗੇ ਕਿਹਦੇ ਕੋਲ ਗਿਆ, ਤੇ ਉਹ ਉਹਦੀ ਜਿਹੜਾ ਪੈਸਾ ਹੈਗਾ, ਕਿਉਂਕਿ ਉਹ ਉਸ ਦੇ ਰਾਹੀਓਂ ਪਤਾ ਲੱਗਣਾ।
ਹੂੰ। ਹੂੰ। ਹਾਂ। ਹਾਂ। ਹੂੰ।
ਇਹ ਪੂਰੀ ਜਾਂਚ ਪੜਤਾਲ ਹੋਵੇ, ਬਿਲਕੁਲ ਇਹ ਸ਼ੱਕ ਸੌ ਪਰਸੈਂਟ ਸਾਡੀ ਹੈਗੀ ਹੈ ਕਿ ਹੋਰ ਬੰਦੇ ਪ੍ਰਾਈਵੇਟ ਤੌਰ ਤੇ ਵੀ ਨਾਲ ਕੋਈ ਬਾਹਰ ਮਿਲਿਆ ਵਾ ਹੋ ਸਕਦਾ, ਕਿਤੇ ਨਾ ਕਿਤੇ ਉਹ ਪੈਸਾ ਇੰਨਾ ਹਜਮ ਤਾਂ ਕੀਤਾ ਨਾ।
ਹੂੰ ਹੂੰ ਹੂੰ
ਸੋ ਇਹ ਪੂਰੀ ਮਾਮਲੇ ਦੀ ਜਾਣਕਾਰੀ ਜਿਹੜੀ ਹੈਗੀ ਹੈ ਜਦੋਂ ਹੁਣ ਮਿਲੀ ਹੈ, ਇਹਦੀ ਅਸੀਂ ਮੰਗ ਉਠਾ ਰਹੇ ਹਾਂ ਕਿ ਜਾਂਚ ਹੋਣੀ ਚਾਹੀਦੀ ਹੈ। ਨਹੀਂ ਹੁੰਦੀ ਵੱਡੇ ਪੱਧਰ ਤੇ ਮਸਲਾ ਚੁੱਕਾਂਗੇ, ਹਰ ਇੱਕ ਦਾ ਪੈਸਾ ਪੈਸਾ ਮੋੜਨਾ ਪਵੇਗਾ ਇਹ, ਕਿਉਂਕਿ ਜਿਹੜੀ ਇਹ ਠੱਗੀ ਹੋਈ ਹੈ ਇਸ ਦੀ ਜ਼ਿੰਮੇਵਾਰੀ ਤਾਂ ਹੁਣ ਬੈਂਕਾਂ ਦੀ, ਆਪਣੇ ਮੈਨੇਜਰ ਦੀ, ਉਹਦੀ ਜ਼ਿੰਮੇਵਾਰੀ ਹੋਰ ਕੋਈ ਨਹੀਂ ਲੈ ਸਕਦਾ।
ਹੂੰ ਬਿਲਕੁਲ, ਤੁਸੀਂ ਦੇਖੋ ਕਿ ਬੈਂਕ ਦੇ ਕੁਝ ਮੁਲਾਜ਼ਮ ਵੀ ਬਾਹਰ ਆ ਰਹੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਰ, ਜਿਹੜਾ ਇਹ ਮਾਮਲਾ ਹੈ, ਕੁਝ ਗ੍ਰਾਹਕ ਬਾਹਰ ਆਏ ਨੇ ਤਾਂ ਇਹ ਦੱਸ ਰਿਹਾ ਕਿ ਸਾਡਾ ਬਹੁਤ ਪੈਸਾ ਜਿਹੜਾ ਹੇਰਫੇਰ ਹੋ ਗਿਆ, ਸਾਡੇ ਬੈਂਕ ਵਿੱਚੋਂ ਅੱਠ ਲੱਖ ਚਾਲੀ ਹਜ਼ਾਰ ਸੀ, ਇਕੱਲਾ ਚਾਲੀ ਹਜ਼ਾਰ ਰਹਿ ਗਿਆ। ਮਾਮਲਾ ਪਤਾ ਲੱਗਿਆ ਜੀ ਕੁਝ?
ਵੀਰ ਜੀ, ਮੇਰੀ ਮੇਰੀ ਬਹੁਤ ਸਰਕਾਰ ਨਾਲ ਬਹੁਤ ਪਿਆਰ ਨਾਲ ਸਾਰੇ ਸਾਨੂੰ ਅ, ਬੇਨਤੀ ਆ।
ਹਾਂਜੀ
ਸਭ ਤੋਂ ਪਹਿਲੀ ਗੱਲ ਇਹ ਕਿ ਜੋ ਕੁਛ ਇੱਥੇ ਜਿੱਦਾਂ ਵੀ ਸੀਗਾ, ਮੈਂ ਇਹਨਾਂ ਨੂੰ ਇਕੱਲੇ ਇਕੱਲੇ ਬੰਦੇ ਨੂੰ ਬਹੁਤ ਪਿਆਰ ਨਾਲ ਇਕੱਲੀ ਇਕੱਲੀ ਗੱਲ ਆਪ ਦੱਸੀ ਇਹਨਾਂ ਨੂੰ। ਮੈਂ ਕੋਈ ਵੀ ਇਹ ਆਪ ਦੱਸਦੇ ਨਹੀਂ, ਮੈਂ ਕੋਈ ਲੁਕੋ ਰੱਖਿਆ ਹੋਵੇ, ਠੀਕ ਹੈ।
ਹਾਂਜੀ, ਬਿਲਕੁਲ ਇਹ ਤੁਹਾਡੇ ਤੋਂ ਇਲਜ਼ਾਮ ਹੀ ਨਹੀਂ ਲਾ ਰਹੇ ਤਾਂ।
ਉਸ ਤੋਂ ਬਾਅਦ ਨੰਬਰ ਦੋ, ਜੋ ਵੀ ਹੁਣ ਗੱਲਬਾਤ ਹੈਗੀ ਆ ਉਹ ਹਾਇਰ ਅਥਾਰਟੀਜ਼ ਦੇ ਕੋਲ ਹੈਗੀ, ਉਹ ਸਾਰਾ ਕੁਝ ਲੁੱਕ ਆਫਟਰ ਕਰ ਰਹੇ ਆ।
ਹਾਂਜੀ। ਹੂੰ ਹੂੰ ਹੂੰ
ਮੈਨੂੰ ਵੀ ਉਹਨਾਂ ਨੇ ਹੁਣ ਬੁਲਾਇਆ, ਦੇਖੋ ਇਹਨਾਂ ਦੀ ਆਹ ਮੈਂ ਦਰਖਾਸਤਾਂ ਲੈ ਕੇ ਹੁਣ ਸਿੱਧਾ ਹਾਂਜੀ, ਦੋ ਫੇਸ ਐਮਡੀ ਸਾਹਿਬ ਕੋਲੇ ਜਾ ਰਿਹਾ।
ਇਹ ਤੁਸੀਂ ਐਮਡੀ ਸਾਹਿਬ ਕੋਲ ਚੱਲੇ ਹੋ ਹੁਣ? ਕਿੰਨੇ ਗ੍ਰਾਹਕਾਂ ਦਾ ਲੱਗਦਾ ਕਿ ਹੇਰ ਫੇਰ ਹੋਇਆ ਹੋਵੇ? ਕੁਛ ਕੀਤਾ ਤੁਸੀਂ ਚੈੱਕ ਪੂਰਾ?
ਇਹ ਨਹੀਂ ਅਜੇ ਮੇਰੇ ਉਹ ਐਕਚੁਅਲੀ ਮੈਨੂੰ ਦੋ ਡੇਢ ਦੋ ਕੁ ਮਹੀਨੇ ਹੋਏ ਇੱਥੇ ਆਏ ਨੂੰ ਜੀ, ਬਦਲੀ ਹੋਈ ਜੀ ਮੇਰੀ।
ਹਾਂਜੀ।
ਤੇ ਜਿੰਨੇ ਕੁ ਮੇਰੇ ਕੋਲ ਅੱਠ ਦਸ ਬਾਰਾਂ ਗਾਹਕ ਆਏ, ਮੈਂ ਆਪਣੇ ਕੋਲ ਡਾਇਰੀ 'ਚ ਵੀ ਨੋਟ ਕੀਤੇ ਤੇ ਨਾਲ ਮੈਂ ਆਪਣੇ ਐਮ ਡੀ ਸਾਹਿਬ ਤੇ ਡੀ ਐਮ ਸਾਹਿਬ ਦੀ ਵੀ ਨੌਲੇਜ ਵਿੱਚੋਂ ਗੱਲ ਸਾਰੀ ਲਿਆਂਦੀ ਹੋਈ।
ਅੱਛਾ, ਇਹ ਦੱਸ ਰਹੇ ਨੇ ਕਿ ਮੈਸੇਜ ਵੀ ਨਹੀਂ ਕੋਈ ਆਇਆ ਫੋਨ ਦੇ ਉੱਤੇ, ਸਾਨੂੰ ਪਤਾ ਵੀ ਨਹੀਂ ਲੱਗਿਆ। ਕੁਝ ਬੰਦਿਆਂ ਦੀ ਐਂਟਰੀ ਵੀ ਹੋ ਗਈ ਪਰ ਖਾਤੇ 'ਚ ਪੈਸੇ ਨਹੀਂ।
ਮੇਰੇ ਤੋਂ ਪਹਿਲਾਂ ਸੀ ਹੁਣ ਕਿਸ ਤਰ੍ਹਾਂ ਕਿਹਾ ਸੀ ਮੈਨੂੰ ਕੁਛ ਨਹੀਂ ਪਤਾ। ਨਹੀਂ ਤਾਂ ਅਸੀਂ ਤਾਂ ਜਿੱਦਾਂ ਵੀ ਹੁੰਦਾ ਹੈਗਾ ਵੀ ਮੈਸੇਜ ਤਾਂ ਤਕਰੀਬਨ ਲਾਈਵ ਹੀ ਹੁੰਦੇ ਆ ਜੀ, ਸਾਰਿਆਂ ਦੇ ਮੋਬਾਈਲ ਨੰਬਰ ਸਾਰਿਆਂ ਦੇ ਹੁੰਦੇ ਆ ਤੇ ਉਹ ਇੱਦਾਂ ਦੀ ਕੋਈ ਉਹ ਗੱਲ ਨਹੀਂ ਹੈ।
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਬਟ ਜੇ ਜੋ ਵੀ ਹੈਗਾ ਜਿੱਦਾਂ ਵੀ ਹੈਗਾ, ਹੁਣ ਮੈਂ ਸਾਰੀ ਗੱਲਬਾਤ ਕਰਨ ਜਾ ਰਿਹਾ ਜਿਸ ਤਰ੍ਹਾਂ ਐਮ ਡੀ ਸਾਹਿਬ ਉਹਨੂੰ ਕਹਿਣਗੇ ਕਿ ਹਾਇਰ ਅਥਾਰਟੀ, ਮੇਰੀ ਤੁਹਾਨੂੰ ਵੀ ਹੱਥ ਜੋੜ ਕੇ ਬੇਨਤੀ ਹੈ, ਮੀਡੀਆ ਵਾਲੇ ਵੀਰਾਂ ਨੂੰ ਵੀ ਬੇਨਤੀ ਹੈ, ਮੇਰੀ ਪਲੀਜ਼ ਮੇਰੀ ਬੇਨਤੀ ਸੁਣ ਲਓ, ਮੇਰੀ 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 ਬੇਨਤੀ ਮੇਰੀ ਮੇਰੀ ਬੇਨਤੀ ਸੁਣ ਲਓ।
ਹਾਂ, ਭਰੋਸਾ ਨਹੀਂ ਨਹੀਂ ਕੋਈ ਗੱਲ, ਅਸੀਂ ਕੋਆਪਰੇਟ ਅਸੀਂ ਕੋਆਪਰੇਟ ਕਰਾਂਗੇ ਜੀ ਬਿਲਕੁਲ ਤੁਹਾਡੇ ਨਾਲ, ਪਰ ਲੋਕਾਂ ਦੇ ਵਾਸਤੇ ਖੜੇ ਹਾਂ ਜੀ।
ਮੈਂ ਤੁਹਾਨੂੰ ਇਹ ਕਹਿੰਦਾ ਖ- ਖੜੇ ਤਾਂ ਬਹੁਤ ਚੰਗੀ ਗੱਲ ਹੈ, ਖੜਨਾ ਚਾਹੀਦਾ।
ਹਾਂਜੀ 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 ਬਿਲਕੁਲ।
ਮੇਰੀ ਬੇਨਤੀ ਇਹ ਹੈਗੀ ਹੈ ਵੀ ਜੇ ਤੁਸੀਂ ਅੱਗੇ ਤੋਂ ਅਗਲੀ ਜਾਣਕਾਰੀ ਜੋ ਵੀ ਲੈਣੀ ਚਾਹੁੰਦੇ ਆ ਨਾ, ਤਾਂ ਸਾਡਾ ਮੁੱਖ ਦਫ਼ਤਰ ਦੋ ਫੇਸ ਵਿੱਚ ਹੈ, ਕਿਰਪਾ ਕਰਕੇ ਤੁਸੀਂ ਉੱਥੇ ਜਾ ਕੇ ਗੱਲਬਾਤ ਕਰੋ।
ਹਾਂਜੀ ਹਾਂ ਬਿਲਕੁਲ, ਉਹ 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 ਜਾਣਕਾਰੀ ਲਵਾਂਗੇ ਸਰ।
ਉੱਥੇ ਮੇਰੇ ਕੋਲ ਮੇਰੀ ਨੌਕਰੀ ਹੈ ਜੀ, ਮੈਂ ਮੈਂ ਸਿੱਧੀ ਜਿਹੀ ਗੱਲ ਦੱਸਾਂ, ਮੈਂ ਕੁਛ ਨਹੀਂ ਇਸ ਬਾਰੇ ਤੁਹਾਨੂੰ ਡਿਟੇਲ ਦੱਸ ਸਕਦਾ ਜੀ।
ਇੱਕ ਭਰੋਸਾ ਨਹੀਂ ਨਹੀਂ ਤੁਹਾਡੇ ਤੁਸੀਂ ਭਰੋਸਾ ਭਰੋਸਾ ਦਿੰਦੇ ਹੋ ਜੀ, ਲੋਕਾਂ ਦੇ ਨਾਲ ਖੜ ਕੇ ਉਹਨਾਂ ਦੇ ਪੈਸੇ ਦਿਵਾਉਣ ਦੀ ਕੋਸ਼ਿਸ਼ ਕਰੋਗੇ ਜੀ?
ਬਿਲਕੁਲ, ਮੈਂ ਤਾਂ ਖੜਾ ਨਾਲ ਜੀ, ਮੈਂ ਤਾਂ ਆਪ ਕਹਿ ਰਹੀ ਆਹ ਦੇਖੋ ਮੈਂ ਨਾਲ ਲੈ ਕੇ ਜਾ ਰਿਹਾ ਜੀ, ਆਪ ਟਾਈਪ ਕਰਵਾ ਰਿਹਾ ਜੀ ਸਾਰਿਆਂ ਦੇ।
ਤੁਸੀਂ ਕੈਸ਼ੀਅਰ ਹੋ ਸਰ?
ਹਾਂਜੀ, ਮੈਂ ਬ੍ਰਾਂਚ ਮੈਨੇਜਰ ਹਾਂ ਜੀ।
ਕੈਸ਼ੀਅਰ ਤੁਸੀਂ? ਰਾਜਮਾ ਜੀ, ਕੋਈ ਗੱਲ ਨਹੀਂ, ਠੀਕ ਹੈ ਬਿਲਕੁਲ। ਤੁਸੀਂ ਦੇਖੋ,
ਹੁਣ ਮੈਂ ਅੱਜ ਸਵੇਰ ਦਾ ਚਾਰ ਦਿਨ ਹੋ ਗਏ ਜੀ, ਮੇਰਾ ਬੰਦਾ ਵੀ ਛੁੱਟੀ ਤੇ ਆ, ਮੈਂ ਇਕੱਲਾ ਜੀ ਐਡੀ ਵੱਡੀ ਬ੍ਰਾਂਚ ਵਿੱਚ ਜੀ, ਕੈਸ਼ੀਅਰ ਵੀ ਆਪੇ ਆ, ਸਭ ਕੁਝ ਆਪ।
ਤੁਸੀਂ ਜੁਆਇਨਿੰਗ ਕਦੋਂ ਕੀਤੀ ਜੀ?
ਮੈਂ ਅ, ਸਤਾਈ ਫਰਵਰੀ, ਅ, ਦੋ ਮਹੀਨੇ ਹੀ ਹੋਇਆ ਸਮਝ ਲਓ ਜੀ।
ਦੋ ਮਹੀਨੇ ਹੋ ਗਏ। ਬੈਂਕ ਐਮਡੀ ਨਾਲ ਜਿਹੜੇ ਮੇਨ ਨੇ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਇਸ ਬਾਰੇ ਉਹ ਕੀ ਕਹਿੰਦੇ ਨੇ। ਉਹਨਾਂ ਨੂੰ ਲਾਈਵ ਅਸੀਂ ਕਾਲ ਕਰੀ ਹੈ ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਅਗਰ ਉਹ ਫੋਨ ਚੱਕਦੇ ਨੇ, ਕਿਉਂਕਿ ਪੂਰੀ ਜਾਣਕਾਰੀ ਅਸੀਂ ਜਿਹੜੇ ਲੋਕਾਂ ਜਨਤਾ ਦੇ ਨਾਲ ਉਹਨਾਂ ਦੇ ਖਾਤੇ ਵਿੱਚੋਂ ਪੈਸੇ ਨਿਕਲੇ ਨੇ ਉਹ ਪੂਰੀ ਗੱਲਬਾਤ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ ਜਨਤਾ ਤੱਕ ਕਿ ਕਿੰਨਾ ਭਰੋਸਾ ਜਿਹੜੇ ਉਹ ਐਮਡੀ ਸਾਹਿਬ ਦੇ ਰਹੇ ਨੇ। ਕਿ ਇੱਕ ਪਾਸੇ ਤਾਂ ਉਹਨਾਂ ਨੇ ਕਹਿ ਹੀ ਦਿੱਤਾ ਹੈ, ਇੱਥੇ ਜਿਹੜੇ ਗ੍ਰਾਹਕ ਆਏ ਨੇ ਕਿ ਤੁਹਾਡਾ ਹਰ ਤਰੀਕੇ ਨਾਲ ਪੈਸਾ ਇੱਕ ਇੱਕ ਰੁਪਈਆ ਉਹਨਾਂ ਦੇ ਖਾਤੇ ਵਿੱਚ ਆਵੇਗਾ, ਪਰ ਹੁਣ ਐਮਡੀ ਸਾਹਿਬ ਅਗਰ ਫੋਨ ਚੱਕਦੇ ਨੇ ਤਾਂ ਕਈ ਵਾਰ ਕੀ ਹੁੰਦਾ ਕਿ ਅਫਸਰ ਜਿਹੜੇ ਬੀਜੀ ਵੀ ਹੁੰਦੇ ਨੇ। ਪਰ ਜਿਸ ਤਰੀਕੇ ਦੀ ਤਸਵੀਰ ਸਾਹਮਣੇ ਆਈ ਹੈ ਕਿ ਵੱਡਾ ਹੇਰ ਫੇਰ ਜਿਹੜਾ ਬੈਂਕ ਦੇ ਵਿੱਚ ਹੋਇਆ।
ਤੁਸੀਂ ਦੇਖੋ ਕਿ ਨਵੇਂ ਮੈਨੇਜਰ ਸਾਹਿਬ ਨੇ ਕਹਿੰਦੇ ਕਿ ਮੈਂ ਪੂਰੀ ਜਾਂਚ ਕਰ ਰਿਹਾ, ਜਿਸ ਨੇ ਵੀ ਪਿਛਲੇ ਕਿਸੇ ਮੈਨੇਜਰ ਨੇ ਜਾਂ ਕਿਸੇ ਅਧਿਕਾਰੀ ਨੇ ਘਪਲੇ ਕੀਤੇ ਨੇ, ਉਹ ਪੂਰੀ ਰਿਪੋਰਟ ਬਣਾ ਕੇ ਐਮਡੀ ਸਾਹਿਬ ਕੋਲ ਜਿਹੜੇ ਲੈ ਕੇ ਜਾ ਰਹੇ ਨੇ। ਦੇਖਦੇ ਹਾਂ ਹੁਣ ਇਹਦੇ ਵਿੱਚ ਕੀ ਖੁਲਾਸੇ ਹੋਣ ਦੇ, ਕਿੰਨੇ ਗ੍ਰਾਹਕਾਂ ਦੇ ਪੈਸੇ ਹੇਰ-ਫੇਰ ਹੋਏ ਨੇ, ਤਾਂ ਆਉਣ ਵਾਲਾ ਸਮਾਂ ਦੱਸੇਗਾ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਵੀ ਕਰਿਓ ਤੇ ਕਮੈਂਟ ਵੀ ਕਰਿਓ। ਦੇਖਦੇ ਕਿ ਐਮਡੀ ਸਾਹਿਬ ਨੇ ਭਰੋਸਾ ਦਿੱਤਾ ਹੈ ਜੋ ਵੀ ਗ੍ਰਾਹਕ ਉਸ ਜਗ੍ਹਾ ਤੇ ਪੀੜਤ ਗਏ ਨੇ ਕਿ ਅਸੀਂ ਇੱਕ ਰੁਪਈਆ ਉਹਨਾਂ ਨੂੰ ਵਾਪਸ ਕਰਾਂਗੇ। ਪਰ ਹੁਣ ਇਸ ਦੇ ਪਿੱਛੇ ਸਾਜ਼ਿਸ਼ ਦੇ ਪਿੱਛੇ ਕੌਣ-ਕੌਣ ਬੰਦੇ ਨੇ, ਕਿੰਨਾ ਕੁ ਵੱਡਾ ਗਰੋਹ ਕੰਮ ਕਰ ਰਿਹਾ ਹੈ, ਜਿਨ੍ਹਾਂ ਨੇ ਇੰਨਾ ਵੱਡਾ ਕਦਮ ਚੱਕਿਆ, ਕਰੋੜਾਂ ਰੁਪਏ ਹੀ bank ਦੇ ਵਿੱਚੋਂ ਉਹਨਾਂ ਦਾ ਗਾਇਬ ਕਰ ਦਿੱਤਾ। ਦੇਖਦੇ ਕਿ ਆਉਣ ਵਾਲੇ ਦਿਨਾਂ 'ਚ ਹੁਣ ਇਸ ਦੇ ਵਿੱਚ ਕੌਣ-ਕੌਣ ਸਾਹਮਣੇ ਆਉਂਦਾ ਹੈ, ਤਾਂ ਆਉਣ ਵਾਲਾ ਸਮਾਂ ਦੱਸੇਗਾ। ਤੁਹਾਡੇ ਨਾਲ ਕੈਮਰਾਮੈਨ ਜਸਪ੍ਰੀਤ ਦੇ ਨਾਲ ਹਰਤੇਜ ਸਿੰਘ।